ਪਿਛਲੇ ਦਿਨੀ ਆਈ ਬਾੜ੍ਹ ਦੇ ਕਾਰਨ ਕਾਫੀ ਜਿਹੜਾ ਹੈ ਤਬਾਹੀ ਦੇਖਣ ਨੂੰ ਮਿਲੀ, ਜਿੱਥੇ ਕਿ ਲੋਕਾਂ ਦੇ ਮਕਾਨ ਇਸ ਪਾਣੀ ਦੀ ਭੇਂਟ ਚੜ੍ਹ ਗਏ, ਉੱਥੇ ਹੀ ਕੁਛ ਨਾ ਕੁਛ ਲੋਕਾਂ ਦੇ ਨੁਕਸਾਨ ਜਿਹੜੇ ਹੈ ਉਹ ਵੱਧਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਪਠਾਨਕੋਟ ਦੇ ਨਾਲ ਲੱਗਦੇ ਹਲਕਾ ਭੋਆ ਦੇ ਪਿੰਡ ਪੰਮੇ ਦੀਆਂ, ਜਿੱਥੇ ਕਿ ਰਾਵੀ ਦਰਿਆ ਦੇ ਕੋਲ ਲੋਕਾਂ ਦੇ ਜਿਹੜੇ ਖੇਤ ਸਨ, ਚਾਲੀ ਕਿੱਲੇ ਦੇ ਕਰੀਬ ਜ਼- ਜ਼ਮੀਨ ਦੱਸੀ ਜਾ ਰਹੀ ਹੈ, ਜੋ ਕਿ ਪਾਣੀ ਦੀ ਭੇਟ ਚੜ੍ਹ ਗਈ, ਜਿਸ ਤੋਂ ਬਾਅਦ ਜਿਹੜਾ ਹੈ ਇਸ ਖੇਤਾਂ ਦੇ ਵਿੱਚ ਜਿਹੜਾ ਹੈ ਚਾਰ ਤੋਂ ਪੰਜ ਫੁੱਟ ਜਿਹੜਾ ਰੇਤਾ ਚੜ੍ਹ ਚੁੱਕਿਆ ਹੈ। ਉੱਥੇ ਹੀ ਇਸ ਸੰਬੰਧੀ ਜਦੋਂ ਕਿਸਾਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਜਿਹੜਾ ਹੈ ਇੱਕ ਮੁਆਵਜ਼ੇ ਦੇ ਤੌਰ ਤੇ ਜਿਹੜਾ ਹੈ ਜਿਸ ਦੇ ਖੇਤ ਉਸ ਦੀ ਰੇਤ ਪਾਲਿਸੀ ਦੇ ਤਹਿਤ ਜਿਹੜਾ ਰੇਤ ਚੁੱਕਣ ਦੀ ਇਜਾਜ਼ਤ ਦਿੱਤੀ ਗਈ ਸੀ ਦਸੰਬਰ ਮਹੀਨੇ ਤੱਕ, ਪਰ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਪੰਜ ਪੰਜ ਫੁੱਟ ਜਿਹੜੀ ਰੇਤ ਇਕੱਠੀ ਹੋ ਚੁੱਕੀ ਹੈ, ਉਸ ਦੇ ਵਿੱਚ ਮਿੱਟੀ ਹੈ, ਇਹ ਰੇਤ ਕਿਸੇ ਵੀ ਕੰਮ ਦੀ ਨਹੀਂ ਹੈ, ਨਾ ਹੀ ਉਹ ਇਸ ਤੇ ਹੁਣ ਕੋਈ ਫਸਲ ਲਗਾ ਸਕਦੇ ਨੇ। ਇਹ ਜ਼ਮੀਨਾਂ ਜਿਹੜੀਆਂ ਟੋਟਲ ਬੰਜਰ ਹੋ ਚੁੱਕੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਕੁਝ ਰਕਬਾ ਜਿਹੜਾ ਉਹਨਾਂ ਦਾ ਰਾਵੀ ਦਰਿਆ ਦੇ ਭੇਂਟ ਚੜ੍ਹ ਗਿਆ, ਜੋ ਕਿ ਰਾਵੀ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਹੋਣ ਦੇ ਕਾਰਨ ਉਹ ਉੱਥੋਂ ਦੀ ਜਿਹੜਾ ਹੈ ਮਿੱਟੀ ਜਾਂ ਰੇਤਾ ਵੀ ਨਹੀਂ ਪੁੱਟ ਸਕਦੇ, ਜੋ ਸਰਕਾਰ ਦੀ ਪਾਲਿਸੀ ਹੈ। ਪਰ ਉਹਨਾਂ ਨੇ ਕਿਹਾ ਹੈ ਕਿ ਅਗਰ ਉਹ ਪੁੱਟਦੇ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਡਰ ਸਤਾਉਂਦਾ ਹੈ ਕਿ ਸਰਕਾਰ ਦੇ ਵੱਲੋਂ ਉਹਨਾਂ ਦੇ ਉੱਪਰ ਜਿਹੜਾ ਹੈ ਮਾਈਨਿੰਗ ਦਾ ਪਰਚਾ ਨਾ ਦਿੱਤਾ ਦੇ ਦਿੱਤਾ ਜਾਵੇ, ਜਿਸ ਦੇ ਚਲਦੇ ਉਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਕਿਸਾਨਾਂ ਨੂੰ ਜਿਹੜਾ ਹੈ ਮੁਆਵਜ਼ਾ ਜਿਹੜਾ ਹੈ ਜਲਦ ਤੋਂ ਜਲਦ ਦਿੱਤਾ ਜਾਵੇ, ਤਾਂ ਜੋ ਆਪਣੇ ਖੇਤਾਂ ਨੂੰ ਫੇਰ ਤੋਂ ਉਹ ਸਹੀ ਤਰੀਕੇ ਨਾਲ ਸਹੀ ਕਰਵਾ ਸਕਣ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਇਸ ਖੇ- ਖੇਤਾਂ ਦੇ ਵਿੱਚ ਜਿਹੜਾ ਹੈ ਰੇਤਾ ਦੇ ਵਿੱਚ ਜਿਹੜਾ ਮਿੱਟੀ ਮਤਲਬ ਜਿਹੜੀ ਮਿਕਸ ਹੈਗੀ ਹੈ, ਜਿਹੜੀ ਕਿਸੇ ਦੇ ਵੀ ਕੰਮ ਨਹੀਂ ਆ ਸਕਦੀ। ਅਤੇ ਉਹਨਾਂ ਨੇ ਕਿਹਾ ਹੈ ਕਿ ਪੰਜ ਪੰਜ ਛੇ ਛੇ ਫੁੱਟ ਰੇਤ ਬ- ਵਿੱਚ ਜਿਹੜੀ ਮਿੱਟੀ ਦੇ ਨਾਲ ਭਰੀ ਹੋਈ ਹੈ, ਉਹ ਇਸ ਨੂੰ ਚੁੱਕਣ ਦੇ ਲਈ ਉਹਨਾਂ ਦਾ ਇੰਨੇ ਦਾ ਖੇਤ ਨਹੀਂ ਹੈਗਾ ਜਿੰਨੀ ਦੀ ਉਹਨਾਂ ਨੂੰ ਜਿਹੜੀ ਹੈ ਢੁਆਈ ਇੱਥੋਂ ਦੀ ਚੁਕਾਣੀ ਪਵੇਗੀ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਣਦਾ ਹੱਕ ਜਿਹੜਾ ਉਹਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਜਲਦ ਤੋਂ ਜਲਦ ਦਿੱਤਾ ਜਾਵੇ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।